ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਹੈ ਗਰਮ ਪਾਣੀ ਦਾ ਸਰੋਵਰ। ਆ ਵੇਖ ਸਕਦੇ ਹੋ, ਇਹ ਸਰੋਵਰ ਹੈ ਜੀ ਗਰਮ ਪਾਣੀ ਦਾ, ਜਿੱਥੇ ਸੰਗਤ ਇਸ਼ਨਾਨ ਕਰਦੀ ਹੈ। ਇਹ ਗਰਮ ਪਾਣੀ ਦਾ ਸਰੋਵਰ ਹੈ ਜੀ ਤੇ ਆਈ ਹੋਈ ਸੰਗਤ ਇੱਥੇ ਇਸ਼ਨਾਨ ਕਰਦੀ ਹੈ ਤੇ ਇੱਥੇ ਇਸ਼ਨਾਨ ਕਰਨ ਨਾਲ ਜਿਹੜੀ ਸਫ਼ਰ ਦੀ ਥਕਾਵਟ ਹੁੰਦੀ ਹੈ, ਉਹ ਲਹਿ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਵਾਹਿਗੁਰੂ ਜੀ। ਗਰਮ ਪਾਣੀ ਦਾ ਸਰੋਵਰ ਆ ਵੇਖੋ ਜੀ, ਠੰਡਾ ਪਾਣੀ ਤੇ ਗਰਮ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਤਾਂ ਇਹ ਜੋ ਪਾਣੀ ਹੈ ਕੋਸਾ ਹੋ ਜਾਂਦਾ ਹੈ, ਫਿਰ ਸੰਗਤ ਇਸ ਵਿੱਚ ਇਸ਼ਨਾਨ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।